ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਆਪਣੇ ਬੱਚੇ ਨਾਲ ਰੂਬਰੂ ਕਰਵਾ ਰਹੀ ਹਾਂ ਅਤੇ ਤੁਸੀਂ ਲਾਈਵ ਦੇਖਣਾ ਇਸ ਬੱਚੇ ਦਾ ਕਿਸ ਤਰ੍ਹਾਂ ਇੱਕ ਬਾਪ ਆਪਣੇ ਬੱਚੇ ਨੂੰ ਬਾਥਰੂਮ ਕਰਵਾ ਰਿਹਾ ਹੈ। ਉਸ ਤੋਂ ਖੜ੍ਹ ਵੀ ਨਹੀਂ ਸਕਦਾ, ਉਸਦੀਆਂ ਲੱਤਾਂ ਵੀ ਨਹੀਂ ਚੱਲਦੀਆਂ, ਉਸਦੇ ਜੋ ਬੈਕਬੋਨ ਹੈ ਉਹ ਵੀ ਨਹੀਂ ਚੱਲਦੀ, ਹੱਥ ਵੀ ਨਹੀਂ ਚੱਲਦੇ ਅਤੇ ਨਾ ਹੀ ਉਹ ਬੋਲ ਸਕਦਾ ਹੈ। ਅਤੇ ਉਹ ਸਮਝਦਾਰ, ਹਰ ਇੱਕ ਗੱਲ ਸਮਝਦਾ ਹੈ, ਪਰ ਉਹ ਆਪਣੇ ਆਪ ਕੁਛ ਵੀ ਨਹੀਂ ਕਰ ਸਕਦਾ। ਅਤੇ ਇਸ ਤਰ੍ਹਾਂ ਦੇਖੋ, ਉਸਨੂੰ ਫੜ ਕੇ ਕਰਵਾਉਣਾ ਪੈਂਦਾ ਹੈ ਬਾਥਰੂਮ। ਅਤੇ ਲੈਟਰਿਨ ਵਾਲੀ ਵੀਡੀਓ ਮੈਂ ਤੁਹਾਨੂੰ ਪਹਿਲਾਂ ਵੀਲ ਚੇਅਰ ਵਾਲੀ ਪਹਿਲਾਂ ਹੀ ਪਾ ਦਿੱਤੀ ਆ। ਅਤੇ ਤੁਸੀਂ ਦੇਖੋ, ਜੋ ਬੇਟਾ ਬਾਪ ਨੂੰ ਚੁੱਕਣ ਦਾ ਟਾਈਮ ਸੀ, ਉਹ ਬਾਪ ਬੇਟੇ ਨੂੰ ਚੁੱਕ ਰਿਹਾ ਹੈ। ਅਤੇ ਬਾਪ ਇਸ ਬੇਟੇ ਦੀ ਖਾਤਰ ਪੰਜ ਸਾਲ ਆਪਣੀ ਨੌਕਰੀ ਵੀ ਛੱਡ ਕੇ ਵਾਰੰਟ ਆਫਿਸਰ ਦੇ ਰੈਂਕ ਤੋਂ ਅਤੇ ਪ੍ਰੀਮੈਚੁਰ ਰਿਟਾਇਰਮੈਂਟ ਲੈ ਕੇ ਆਇਆ ਹੈ। ਅਤੇ ਇਹਨਾਂ ਦੀ ਇੱਕ ਬੱਚੀ ਵੀ ਬਹੁਤ ਸੋਹਣੀ, ਤੰਦਰੁਸਤ ਅਤੇ ਬਹੁਤ ਆਪਣੇ ਘਰ ਵਧੀਆ ਹੈ ਅਤੇ ਸੋਹਣੇ ਕਾਰੋਬਾਰੀ, ਜੋ ਬਿਜ਼ਨਸਮੈਨ ਹੈ, ਉਸਦਾ ਹਸਬੈਂਡ ਉਸਨੂੰ ਵਿਆਹੀ ਹੋਈ ਹੈ, ਪੜ੍ਹੀ ਲਿਖੀ ਹੈ ਅਤੇ ਉਸਦੇ ਅਗਾਂਹ ਦੋ ਬੱਚੇ, ਉਹ ਵੀ ਤੰਦਰੁਸਤ ਹਨ। ਇਹ ਕੁਦਰਤ ਦੇ ਰੰਗ ਦੇਖੋ, ਇੱਕੋ ਪਰਮਾਤਮਾ, ਇੱਕੋ ਹੀ ਪੇਟ 'ਚ ਦੋਨੋਂ ਬੱਚੇ ਪੈਦਾ ਹੋਏ ਅਤੇ ਅਚਾਨਕ ਬਿਪਤਾ 'ਤੇ ਬਿਪਤਾ ਫਿਰ ਇਸ ਬੱਚੇ ਦੀ ਮਾਂ ਨੂੰ, ਜੋ ਕਿ ਮੇਰੀ ਸਿਸਟਰ ਲੱਗੀ, ਅਤੇ ਉਸਨੂੰ ਕੈਂਸਰ ਦੀ ਬਿਮਾਰੀ ਨੇ ਘੇਰ ਲਿਆ ਅਤੇ ਉਸਨੂੰ ਜਾਣਾ ਪਿਆ ਅਤੇ ਇਹਨਾਂ ਨੂੰ ਦੁਬਾਰਾ ਫਿਰ ਮੈਰਿਜ ਕਰਵਾਉਣੀ ਪਈ। ਅਤੇ ਫਿਰ ਵੀ ਲੋਕ ਇਸ ਤਰ੍ਹਾਂ ਗੱਲਾਂ ਕਰਦੇ ਨੇ, ਕਿਉਂ ਮੈਰਿਜ ਕਰਵਾਈ ਆ, ਹੈ ਨਾ? ਅਤੇ ਕੋਈ ਲੇਡੀ ਇਹਨਾਂ ਦੇ ਘਰ ਨਹੀਂ ਸੀ ਆਉਂਦੀ, ਕੋਈ ਕੰਮ ਕਰਨ ਵਾਲੀ ਮਸਾਂ ਆਉਂਦੀ। ਜਦ ਇਹਨਾਂ ਦੀ ਵਾਈਫ ਦੀ ਡੈਥ ਹੋ ਗਈ, ਬੱਚੇ ਨੂੰ ਕਿਸ ਤਰ੍ਹਾਂ ਸੰਭਾਲਣਾ, ਘਰ ਦਾ ਕੰਮ ਕਿਸ ਤਰ੍ਹਾਂ ਕਰਨਾ, ਜਿਸ ਬੰਦੇ ਨੇ ਨਾ ਕੀਤਾ ਹੋਵੇ ਘਰ ਦਾ ਕੰਮ, ਹੈ ਨਾ, ਅਤੇ ਉਸ ਲਈ ਤਾਂ ਬਹੁਤ ਔਖਾ ਹੋ ਜਾਂਦਾ। ਦੇਖੋ ਹੁਣ ਇਸ ਤਰ੍ਹਾਂ ਹੁਣ ਪਾਣੀ ਲੈ ਕੇ ਆਉਂਦੇ, ਪਹਿਲਾਂ ਜਦੋਂ ਉਠਾਉਂਦੇ, ਮੈਂ ਤੁਹਾਨੂੰ ਉਹ ਸੀਨ ਵੀ ਦਿਖਾਉਂਗੀ, ਹੈ ਨਾ? ਅਤੇ ਫਿਰ ਉਸਦਾ ਮੂੰਹ ਵਾਸ਼ ਕਰਦੇ। ਧੰਨ ਹੈ, ਅੰਮ੍ਰਿਤਧਾਰੀ ਹੈ, ਗੁਰਸਿੱਖ ਹੈ। ਮੈਂ ਕਹਿੰਦੀ ਜੇ ਮੈਂ ਹੁੰਦੀ ਸ਼ਾਇਦ ਬਹੁਤ ਛੇਤੀ ਘਬਰਾ ਜਾਂਦੀ। ਇਸ ਦੀ ਮਾਂ ਜੋ ਮੇਰੀ ਭੈਣ, ਉਹ ਵੀ ਬਹੁਤ ਦਲੇਰ ਅਤੇ ਇਹ ਵੀ ਬਹੁਤ ਦਲੇਰ। ਕੋਈ ਦੇਣਾ ਲੈਣਾ ਦੇਖੋ ਕਿੰਨਾ ਸੋਹਣਾ ਹੈ, ਖੂਬਸੂਰਤ ਹੈ, ਪਰ ਪਰਮਾਤਮਾ ਦੇ ਰੰਗ ਹੈ।
ਮੈਂ ਸਾਰੀ ਵੀਡੀਓ ਬਣਾਈ ਅੱਜ।
ਇਸ ਲਈ ਪਰਮਾਤਮਾ ਤੋਂ ਡਰਿਆ ਕਰੋ।
ਕੁੱਟਦੇ ਤੇ ਨਹੀਂ ਬਣਾਈ।
ਅਤੇ ਮੈਂ ਤੁਹਾਨੂੰ ਆਪਣੇ ਜੋ ਵੀ ਐਨ ਆਰ I ਵੀਰ ਭੈਣਾਂ ਹਨ, ਉਹਨਾਂ ਮੂਹਰੇ ਰਿਕੁਐਸਟ ਕਰਦੀ ਹਾਂ ਕਿ ਕੋਈ ਇਸ ਤਰ੍ਹਾਂ ਦੀ ਚੀਜ਼ ਹੋਵੇ ਜੋ ਇਸਨੂੰ ਸਾਨੂੰ ਵੀਲ ਚੇਅਰ 'ਤੇ ਵੀ ਜਿੱਦੇ ਕਾਫੀ ਜ਼ੋਰ ਲੱਗਦਾ ਬਿਠਾਲਣ ਵੇਲੇ।
ਮੈਂ ਕਿਹਾ ਜਿਹੜੇ ਗੱਲਾਂ ਕਰਦੇ ਰਹਿੰਦੇ, ਬਾਹਰ ਬੰਦਾ ਦਿਖਾ ਲੇ। ਤੇ ਸਵੇਰੇ ਉੱਠ ਕੇ ਫੇਰ ਕਰਦਾ।
ਅਤੇ ਮੈਂ ਤਾਂ ਇਸਨੂੰ ਬਾਥਰੂਮ, ਖਾਣਾ ਪੀਣਾ ਹੀ ਖਿਲਾਉਂਦੀ ਹਾਂ, ਬਾਕੀ ਜੋ ਕੁਛ ਸਭ ਕੁਛ ਇਹ ਆਪੇ ਕਰਦੇ ਹਨ। ਅਤੇ ਤੁਸੀਂ ਦੇਖ ਸਕਦੇ ਹੋ, ਮੈਂ ਬੱਚਾ ਗੋਦ ਲਿਆ ਬਿਨ ਵਿਆਹੀ ਤੋਂ ਮੈਨੂੰ ਕੋਈ ਪਤਾ ਨਹੀਂ ਸੀ ਕਿ ਮੇਰਾ ਇਸ ਤਰ੍ਹਾਂ ਦਾ ਲੇਖਾ ਜੋਖਾ ਇਹਨਾਂ ਨਾਲ ਹੋਣਾ ਆ, ਪਰ ਰੱਬ ਜੋ ਕਰਦਾ ਠੀਕ ਕਰਦਾ ਹੈ। ਉਸ ਬੱਚੇ ਨੂੰ ਕਨਵੈਂਟ ਸਕੂਲ ਦੀ ਪੜ੍ਹਾਈ ਕਰਾ ਰਹੀ ਸੀ, ਪਰ ਉਸਨੂੰ ਪਰਮਾਤਮਾ ਵੱਲ ਲਗਾਉਣ ਲਈ ਸਾਨੂੰ ਕਨਵੈਂਟ ਸਕੂਲ ਦੀ ਪੜ੍ਹਾਈ ਉਠਾਉਣੀ ਉਠਾਉਣੀ ਪਈ ਅਤੇ ਕਿਉਂਕਿ ਉਹ ਗੁਰਮਤਿ ਗੁਰੂ ਦਾ ਜੋ ਸ਼ਬਦ ਪੰਜਾਬੀ ਸੀ, ਉਹ ਪੰਜਾਬੀ ਹਿੰਦੀ ਵਿੱਚ ਬਹੁਤ ਵੀਕ ਸੀ।
ਇੱਥੇ ਰੱਖਦੀ ਭਾਂਡੇ, ਮੈਂ ਚੁੱਕ ਲੂੰਗੀ, ਚਾਹ ਰੱਖਦੀ ਹੂੰ, ਟੀਵੀ ਲਾ ਰਹੀ
ਇਸ ਲਈ ਉਸਨੂੰ ਪੰਜਾਬੀ ਹਟਾ ਕੇ ਅਸੀਂ ਕਨਵੈਂਟ ਸਕੂਲ ਦੀ ਇੰਗਲਿਸ਼ ਹਟਾ ਕੇ ਜ਼ਿਆਦਾ ਪੰਜਾਬੀ ਵੱਲ ਧਿਆਨ ਦਵਾ ਰਹੇ ਹਨ, ਤਾਂ ਕਿ ਉਹ ਗੁਰੂ ਨੂੰ, ਗੁਰੂ ਸਾਹਿਬ ਤੋਂ ਸਿੱਖਿਆ ਲੈਣ ਅਤੇ ਇਹਨਾਂ ਦਾ ਵੀ ਪਾਰ ਉਤਾਰਾ ਹੋਵੇ।
ਗੁਰਬਾਣੀ ਥੋੜ੍ਹੀ ਦੇਰ ਲਾ ਲਈ ਪਹਿਲਾਂ।
ਅਤੇ ਇਸ ਬੱਚੇ ਦੀ ਤੁਸੀਂ ਜਿੰਨਾ ਹੋ ਸਕੇ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਸਾਨੂੰ ਉਪਲਬਧ ਕਰਾਉਣੀ ਕਿ ਜੋ ਇਸ ਨੂੰ ਇੱਕਦਮ ਇਸ ਤਰ੍ਹਾਂ ਰੋਬੋਟ ਟਾਈਪ ਹੋਵੇ ਜੋ ਇਸ ਨੂੰ ਚੁੱਕ ਸਕੇ। ਬਹੁਤ ਹੀ ਦੁੱਖ ਹੁੰਦਾ ਦੇਖ ਕੇ। ਮੈਂ ਇਸੇ ਕਰਕੇ ਨਹੀਂ ਸੀ ਕੋਈ ਵੀਡੀਓ ਬਣਾ ਰਹੀ ਅਤੇ ਪਰਮਾਤਮਾ ਵੱਲ ਇਸੇ ਕਰਕੇ ਮੇਰਾ ਧਿਆਨ ਸੀ।
ਹੋਰ ਚਲੋ, ਮੈਂ ਕਰਕੇ ਰੋਟੀ ਬਣਾ ਲੂੰਗੀ, ਸੱਦ ਲੈਂਦੇ।
ਅਤੇ ਤੁਹਾਨੂੰ ਅੱਜ ਮੇਰਾ ਦਿਲ ਕੀਤਾ, ਚਲੋ ਗਰਮੀਆਂ ਦੀ ਥੋੜ੍ਹੀ ਵੀਡੀਓ ਬਣਵਾ ਬਣਾ ਕੇ ਰੱਖੀ ਹੋਈ ਸੀ। ਪਹਿਲਾਂ ਮੈਂ।